ਅਸੀਂ ਬਾਰਡਰ ਦੇ ਉੱਤੇ ਬਿਲਕੁਲ ਵਸਦੇ ਹਾਂ, ਨਗਰ ਸਾਡਾ ਪਕੀਵਾਂ ਵਾ। ਅੱਜ ਧਾਲੀਵਾਲ ਸਾਹਿਬ ਸਾਨੂੰ ਆਮ ਆਦਮੀ ਪਾਰਟੀ ਦੇ ਜਿਹੜੀਆਂ ਵੀ ਨੀਤੀਆਂ ਨੇ, ਜੋ ਉਹਨਾਂ ਨੇ ਕੀਤਾ, ਜੋ ਮਾਨ ਸਰਕਾਰ ਕਰ ਰਹੀ ਆ, ਉਹ ਸਾਨੂੰ ਦੱਸ ਕੇ ਗਏ ਨੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਪਿੰਡ ਦੇ ਜਿਹੜੇ ਵੀ ਕੰਮ ਹੋਣ ਵਾਲੇ ਨੇ, ਚਾਹੇ ਉਹ ਛੱਪੜ ਦਾ, ਚਾਹੇ ਉਹ ਜੰਝ ਘਰ ਦਾ, ਚਾਹੇ ਉਹ ਮਸੀਹ ਭਾਈਚਾਰੇ ਨਾਲ ਰਿਲੇਟਡ ਹੈ, ਉਹ ਤੁਹਾਡੇ ਸਾਰੇ ਕੰਮ ਕੀਤੇ ਜਾਣਗੇ ਪਹਿਲ ਦੇ ਆਧਾਰ 'ਤੇ। ਅਸੀਂ ਵੀ ਯਕੀਨ ਦਿਵਾਉਂਦੇ ਹਾਂ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਹੋਣ ਦੇ ਨਾਤੇ ਅਸੀਂ ਸਰਪੰਚ ਵੀ ਹਾਂ ਨਗਰ ਪਕੀਵੇਂ ਦੇ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਲੀਡ ਨਾਲ ਜਿੰਨੀ ਕੋਸ਼ਿਸ਼ ਹੋ ਸਕੇਗੀ ਅਸੀਂ ਵੱਧ ਤੋਂ ਵੱਧ ਆਪਣੀ ਕਰਕੇ ਆਮ ਆਦਮੀ ਪਾਰਟੀ ਨੂੰ ਇੱਥੋਂ ਵੱਧ ਤੋਂ ਵੱਧ ਜਿਤਾਵਾਂਗੇ, ਸਰਦਾਰ Gurdeep singh Randhawa ਜੀ ਨੂੰ MLA ਬਣਾਵਾਂਗੇ, ਤਾਂ ਜੋ ਸਾਡਾ ਵਿਧਾਨ ਸਭਾ 'ਚ ਜਾ ਕੇ ਮੁੱਦੇ ਉਠਾ ਸਕਣ ਅਤੇ ਸਾਨੂੰ ਸਾਡੇ ਇਲਾਕੇ ਨੂੰ ਜਿਹੜੀ ਆ ਉਹ ਹੋਰ ਅਹਿਮੀਅਤ ਮਿਲ ਸਕੇ ਅਤੇ ਸਾਡਾ ਵਿਕਾਸ ਹੋ ਸਕੇ।
ਤੇ ਰੋਜ਼ਗਾਰ ਵਾਸਤੇ ਕੀ ਅਪੀਲ ਕੀਤੀ ਆ ਮੰਤਰੀ ਸਾਹਿਬ ਨੇ?
ਅੱਜ ਮੰਤਰੀ ਸਾਹਿਬ ਨੇ ਇਹ ਵੀ ਅਪੀਲ ਹੋਈ ਆ ਕਿ ਜਿਹੜਾ ਰੋਜ਼ਗਾਰ ਨੌਜਵਾਨ ਸਾਡੇ ਜਿਹੜੇ ਫਰੀ ਫਿਰਦੇ ਨੇ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਦੇ ਨਾਲ ਵੀ ਲਿੰਕ ਚੱਲ ਰਿਹਾ, ਸਰਕਾਰ ਜਿੰਨੇ ਜੋਗੀ ਹੈਗੀ ਆ, ਜੋ ਕਰ ਸਕਦੀ ਆ, ਉਹ ਸਰਕਾਰ ਦੇ ਵਿੱਚ ਵੀ ਭਰਤੀ ਕਰੇਗੀ ਅਤੇ ਜਿਹੜੇ ਅਰਧ ਸਰਕਾਰੀ ਨੇ ਜਿਹੜੀਆਂ ਕੰਪਨੀਆਂ ਨੇ, ਉਹਨਾਂ ਵਿੱਚ ਵੀ ਵੱਧ ਤੋਂ ਵੱਧ ਉਪਰਾਲੇ ਕਰੇਗੀ, ਤਾਂ ਜੋ ਸਾਡੇ ਬੱਚੇ ਰੋਜ਼ਗਾਰ 'ਤੇ ਲੱਗ ਸਕਣ, ਉਹ ਆਪਣੀ ਮਿਹਨਤ ਕਰ ਸਕਣ ਅਤੇ ਆਪਣਾ ਘਰ ਚਲਾ ਸਕਣ।
ਸਰ, ਤੁਹਾਡੇ ਵੱਲੋਂ ਪਿੰਡ 'ਚ ਐਡਾ ਤਗੜਾ ਇਕੱਠ ਕੀਤਾ ਗਿਆ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਹੈ ਜਿਹੜੇ ਅੱਜ ਲੰਮਾ ਸਮਾਂ ਅਸੀਂ, ਮੇਰੇ ਫਾਦਰ ਸਾਹਿਬ ਮੇਰੇ ਤੋਂ ਪਹਿਲਾਂ 7 ਵਾਰ ਸਰਪੰਚ ਰਹਿ ਚੁੱਕੇ ਨੇ ਇਸ ਪਿੰਡ ਦੇ, ਐਰਕਾਂ ਉਹ 8 ਵਾਰੀ ਨੇ। ਅੱਠਵੀਂ ਵਾਰ ਪਿੰਡ ਦੇ ਲੋਕਾਂ ਨੇ ਸਾਡਾ ਸਾਥ ਦਿੱਤਾ, ਅਸੀਂ ਸਰਪੰਚ ਬਣੇ ਆ। ਸਾਡਾ ਵਾਲ-ਵਾਲ ਲੋਕਾਂ ਦਾ ਕਰਜ਼ਾਈ ਆ, ਜਿਹੜੇ ਲੋਕ ਸਾਡਾ ਸਾਥ ਦਿੰਦੇ ਨੇ, ਸਾਨੂੰ ਹਰ ਵਾਰ ਸਰਪੰਚ ਬਣਾਉਂਦੇ ਨੇ, ਅਸੀਂ ਉਹਨਾਂ ਦੇ ਰਿਣੀ ਆ ਅਤੇ ਅਸੀਂ ਜਿੰਨੇ ਜੋਗੇ ਹੋਵਾਂਗੇ, ਜੋ ਕਰ ਸਕਦੇ ਹੋਵਾਂਗੇ ਆਪਣੇ ਪਿੰਡ ਵਾਸਤੇ ਤਨੋਂ ਮਨੋਂ ਕਰਾਂਗੇ।
ਧੰਨਵਾਦ।